ਜਦੋਂ ਅਸੀਂ ਇੱਥੇ ਆ ਕੇ ਵੇਖਿਆ, ਉਸ ਵਕਤ ਵੀ ਕਿਸਾਨਾਂ ਦੀਆਂ ਜਿਹੜੀਆਂ ਢੇਰੀਆਂ ਵਿਕ ਰਹੀਆਂ ਸੀ, ਉਹ ਸਰਕਾਰ ਨੂੰ ਨਾ ਭਰ ਕੇ ਪ੍ਰਾਈਵੇਟ ਹੀ ਵੇਚਿਆ ਜਾ ਰਿਹਾ ਸਮਾਨ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਮੰਡੀਆਂ ਵਾ, ਉਹਨਾਂ ਦੇ ਵਿੱਚ ਕਿਸਾਨਾਂ ਦਾ ਪੀਆਰ ਪਰਮਲ ਝੋਨਾ ਜਿਹੜਾ ਉਹ ਸਰਕਾਰੀ ਰੇਟ ਤੇ ਨਹੀਂ ਵਿਕ ਰਿਹਾ, ਜਿਹਦੇ ਸਬੰਧ ਵਿੱਚ ਅਸੀਂ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਵਾ ਧਰਨਾ ਪ੍ਰਦਰਸ਼ਨ ਇੱਥੇ ਦਿੱਤਾ ਸੀਗਾ।
ਜ਼ਿਲ੍ਹਾ ਮੰਡੀ ਅਫਸਰ ਦੇ ਵੀ ਧਿਆਨ ਚ ਲਿਆਂਦਾ, DFSC ਦੇ ਵੀ ਧਿਆਨ ਚ ਲਿਆਂਦਾ। ਇਹਨਾਂ ਦੇ ਇੱਕ ਦਿਨ ਪਹਿਲਾਂ ਧਿਆਨ ਚ ਲਿਆ ਤਾ ਕਿ ਤੁਹਾਡੀ ਮੰਡੀ 'ਚ ਬਹੁਤ ਧਾਂਦਲੀ ਹੋ ਰਹੀ ਹੈ, ਕਿਰਪਾ ਕਰਕੇ ਇਹਨੂੰ ਰੋਕੋ, ਇਹਨੂੰ ਠੀਕ ਕਰੋ, ਸਰਕਾਰੀ ਖਰੀਦ ਕਿਸਾਨਾਂ ਦੀ ਹੋ ਨਹੀਂ ਰਹੀ।
ਤੇ ਸਾਡੀ ਕਾਲ ਵਾਪਿਸ ਆਏ ਸਾਨੂੰ 2 ਦਿਨ ਹੋਰ ਲੱਗਣ, ਪਰਸੋਂ ਰੋਜ਼ ਨੂੰ ਅਸੀਂ ਵੱਡਾ ਇਕੱਠ ਕਰਕੇ ਪੂਰੇ ਪੰਜਾਬ ਲੈਵਲ ਦਾ ਤੇ ਇਹ ਜਿਹੜੀ ਸਰਕਾਰੀ ਖਰੀਦ ਅੰਮ੍ਰਿਤਸਰ ਦੀ ਮੰਡੀ ਵਿੱਚ ਉਹ ਸ਼ੁਰੂ ਕਰਾਵਾਂਗੇ।
ਕਿਸੇ ਅਧਿਕਾਰੀ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ। ਸਭ ਤੋਂ ਪਹਿਲਾਂ ਤਾਂ ਮਤਲਬ ਬਦਕਿਸਮਤੀ ਸਾਡੇ ਲੋਕਾਂ ਦੀ ਔਰ ਅਣਗਹਿਲੀ ਸਾਡੀ ਸਰਕਾਰ ਦੀ, ਸਾਡੇ ਪ੍ਰਸ਼ਾਸਨ ਦੀ, ਉਹ ਇਹ ਰਹੀ ਹੈ।
ਅਸੀਂ ਅੱਡਾ ਮਹਿਲ ਬੁਖਾਰੀ ਦੇ ਵਿੱਚ ਦੁਕਾਨ ਕਰਦੇ ਆ। ਇੱਥੇ ਸਾਡੇ ਲਾਗੇ ਕਬਾੜੀਏ ਦੀ ਦੁਕਾਨ ਆ। ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ। ਇਹਨਾਂ ਦਾ ਤਾਂਬਾ, ਪਿੱਤਲ, ਵਾਹਵਾ ਹੀ ਸਮਾਨ ਲੈ ਗਏ, ਨਾਲ ਨਗਦੀ ਵੀ ਲੈ ਗਏ ਆ।
ਸਰਕਾਰੀ ਖਰੀਦ ਨਾ ਪੈਣ ਕਰਕੇ ਇੱਕ ਨੁਕਸਾਨ ਨਹੀਂ ਹੋ ਰਿਹਾ, ਅੰਦਾਜ਼ਾ ਲਾਇਓ ਇਹਦੇ ਨੁਕਸਾਨ ਕਿੰਨੇ ਹੋ ਰਹੇ ਨੇ ਔਰ ਉਹਨਾਂ ਨੁਕਸਾਨਾਂ ਨੂੰ ਝੱਲ ਕੌਣ ਰਿਹਾ ਹੈ। ਆਮ ਲੋਕਾਂ ਨੂੰ ਨਹੀਂ ਪਤਾ ਇਸ ਗੱਲ ਦਾ, ਵਿਚਾਰੇ ਭੋਲੇ ਨੇ, ਕਿਸਾਨ ਦਾ ਕਿਸਾਨ ਭੋਲਾ ਹੈ, ਇਹਨੂੰ ਨਹੀਂ ਪਤਾਗਾ ਕਿ ਮੇਰੇ ਇੱਥੇ ਨੁਕਸਾਨ ਹੈ, ਅੱਗੇ ਵੀ ਕਿਤੇ ਜਾ ਕੇ ਨੁਕਸਾਨ ਕਰ ਰਿਹਾ ਹੈ।
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਅੱਡੇ ਦੀ ਰਾਖੀ ਕਰਵਾਈ ਜਾਵੇ। ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ, ਅੱਗੇ ਵੀ ਕਾਫੀ ਵਾਰ ਇੱਥੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ। ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਸਾਡੇ ਮਾਨਯੋਗ ਮੁੱਖ ਮੰਤਰੀ ਜੀ ਬਾਰ-ਬਾਰ ਇਹ ਕਹਿੰਦੇ ਨੇ ਕਿ ਜੀ ਅਸੀਂ ਤਾਂ ਕਿਸਾਨਾਂ ਦੇ ਹਿਤੈਸ਼ੀ ਹਾਂ, ਸਰਕਾਰ ਹੀ ਕਿਸਾਨਾਂ ਦੀ ਹੈ, ਸਰਕਾਰ ਪਿੰਡਾਂ 'ਚੋਂ ਸੱਥਾਂ 'ਚੋਂ ਚੱਲੇਗੀ, ਅਸੀਂ ਕਿਸਾਨਾਂ ਲਈ ਬਹੁਤ ਕੁਝ ਕਰ ਰਹੇ ਹਾਂ। ਆਹ ਹੈਰਾਨ ਹੋ ਗਿਆ ਮੈਂ ਦੇਖ ਕੇ, ਪੰਜਾਬ ਦੇ ਵਿੱਚ ਵੀ ਇੱਕ ਹਿੱਸਾ, ਅੱਜ ਪੰਜਾਬ ਦਾ ਇੱਕ ਹਿੱਸਾ ਬਿਹਾਰ ਤੇ ਯੂਪੀ ਬਣਿਆ ਹੋਇਆ ਹੈ। ਆ ਜਿਹੜਾ ਇਹਨਾਂ ਦਾ ਮਾਲ ਤੁਲਿਆ ਹੈ, ਇਸ ਤੁਲੇ ਹੋਏ ਮਾਲ ਦੇ ਵਿੱਚ ਇਸ ਕਿਸਾਨ ਨੂੰ ਲਗਭਗ 34,000 ਰੁਪਏ ਦਾ ਰਗੜਾ ਮਾਰਿਆ ਗਿਆ ਇਹਦੇ ਸਮਾਨ 'ਚ। ਦੇਖੋ, ਜਿਹੜੀ ਆਪਾਂ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਇਸ ਗੱਲ ਨੂੰ, ਸਾਡੀ ਇਸ ਆਵਾਜ਼ ਨੂੰ, ਇਸ ਲੜਾਈ ਨੂੰ ਸਰਕਾਰ ਤੱਕ, ਆਮ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹੋ। ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ। ਅੱਜ ਅਸੀਂ ਬਾਕਾਇਦਾ ਸਪੈਸ਼ਲ ਤੁਹਾਨੂੰ ਤਕਲੀਫ ਇਸ ਲਈ ਦਿੱਤੀ ਹੈ ਕਿ ਪਿਛਲੇ 4 ਦਿਨਾਂ ਤੋਂ ਜਿਹੜਾ ਰੌਲਾ ਪਿਆ ਹੋਇਆ ਮੰਡੀ ਦੇ ਵਿੱਚ ਔਰ ਧਰਨਾ ਚੱਲ ਰਿਹਾ ਹੈ, ਪ੍ਰਸ਼ਾਸਨ ਨੂੰ ਜੋ ਕੁਝ ਅਸੀਂ ਕਿਹਾ, ਹੁਣ ਤੱਕ ਦਾ ਅਪਡੇਟ ਕਰਨਾ ਸਾਰੇ ਪ੍ਰੈਸ ਨੂੰ ਪਤਾ ਹੋਣਾ ਤੇ ਲੋਕਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਕਿਸ ਵੱਲੋਂ ਕੀ ਕੀਤਾ ਜਾ ਰਿਹਾ ਹੈ। ਸਵਾਲ ਇਹ ਆ ਕਿ ਜਿਸ ਦਿਨ ਅਸੀਂ ਇੱਥੇ ਆ ਕੇ ਵੇਖਿਆ, ਉਹਨੂੰ ਥੋੜੀ ਜਿਹੀ ਬੈਕਗ੍ਰਾਉਂਡ ਜਾਣਨੀ ਜ਼ਰੂਰੀ ਹੈ। ਜਦੋਂ ਅਸੀਂ ਇੱਥੇ ਆ ਕੇ ਵੇਖਿਆ, ਉਸ ਵਕਤ ਵੀ ਕਿਸਾਨਾਂ ਦੀਆਂ ਜਿਹੜੀਆਂ ਢੇਰੀਆਂ ਵਿਕ ਰਹੀਆਂ ਸੀ, ਉਹ ਸਰਕਾਰ ਨੂੰ ਨਾ ਭਰ ਕੇ ਪ੍ਰਾਈਵੇਟ ਹੀ ਵੇਚਿਆ ਜਾ ਰਿਹਾ ਸੀ ਮਾਲ। ਇੱਕ ਬਜ਼ੁਰਗ ਕਿਸਾਨ ਸਾਡੇ ਕੋਲ ਆਇਆ, ਅਸੀਂ ਉਹਨੂੰ ਪੁੱਛਿਆ ਵੀ ਤੇਰਾ ਮੋਇਸਚਰ ਚੈੱਕ ਕੀਤਾ ਹੈ? ਉਹਨੇ ਕਿਹਾ ਵੀ ਸਾਡਾ ਮੋਇਸਚਰ ਕਦੇ ਨਹੀਂ ਚੈੱਕ ਕੀਤਾ, ਕਦੇ ਆਏ ਨਹੀਂ ਕੋਈ, ਨਾ ਕੋਈ ਸਾਡੇ ਕੋਲੇ ਕਦੇ ਖਰੀਦ ਇੰਸਪੈਕਟਰ ਆਇਆ ਕਿਸੇ ਖਰੀਦ ਏਜੰਸੀ ਤੋਂ ਤੇ ਨਾ ਹੀ ਮਾਰਕੀਟ ਕਮੇਟੀ ਆਈ ਹੈ। ਅਸੀਂ ਕਿਹਾ ਵੀ ਇਸ ਲਈ ਜਿਹੜਾ ਜ਼ਿੰਮੇਵਾਰ ਸਾਡਾ ਅਦਾਰਾ ਹੈ ਮਾਰਕੀਟ ਕਮੇਟੀ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ। ਅਸੀਂ ਉਹਨੂੰ ਜਾ ਕੇ ਮਿਲਣ ਦੀ ਕੋਸ਼ਿਸ਼ ਕੀਤੀ, ਮਿਲੇ ਜਾ ਕੇ, ਜ਼ਿਲ੍ਹਾ ਮੰਡੀ ਅਫਸਰ ਦੇ ਵੀ ਧਿਆਨ ਚ ਲਿਆਂਦਾ, DFSC ਦੇ ਵੀ ਧਿਆਨ ਚ ਲਿਆਂਦਾ। ਇਹਨਾਂ ਦੇ ਇੱਕ ਦਿਨ ਪਹਿਲਾਂ ਧਿਆਨ ਚ ਲਿਆਤਾ ਕਿ ਤੁਹਾਡੀ ਮੰਡੀ 'ਚ ਬਹੁਤ ਧਾਂਦਲੀ ਹੋ ਰਹੀ ਹੈ, ਕਿਰਪਾ ਕਰਕੇ ਇਹਨੂੰ ਰੋਕੋ, ਇਹਨੂੰ ਠੀਕ ਕਰੋ, ਸਰਕਾਰੀ ਖਰੀਦ ਕਿਸਾਨਾਂ ਦੀ ਹੋ ਨਹੀਂ ਰਹੀ। ਲੇਕਿਨ ਕਿਸੇ ਵੱਲੋਂ, ਕਿਸੇ ਅਧਿਕਾਰੀ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ। ਸਭ ਤੋਂ ਪਹਿਲਾਂ ਤਾਂ ਮਤਲਬ ਬਦਕਿਸਮਤੀ ਸਾਡੇ ਲੋਕਾਂ ਦੀ ਔਰ ਅਣਗਹਿਲੀ ਸਾਡੀ ਸਰਕਾਰ ਦੀ, ਸਾਡੇ ਪ੍ਰਸ਼ਾਸਨ ਦੀ, ਉਹ ਇਹ ਰਹੀ ਹੈ। ਉਸ ਤੋਂ ਬਾਅਦ ਮਾਰਕੀਟ ਕਮੇਟੀ ਬਾਰ-ਬਾਰ ਇਹ ਕਹਿ ਰਹੀ ਹੈ ਕਿ ਨਹੀਂ ਜੀ, ਸਾਡੇ ਵੱਲੋਂ ਬਿਲਕੁਲ ਓਕੇ ਆ, ਸਾਡੇ ਵੱਲੋਂ ਬਿਲਕੁਲ ਓਕੇ ਹੈ। ਤੇ ਰਾਤ ਜਦੋਂ ਮਾਰਕੀਟ ਕਮੇਟੀ ਦੇ ਰਿਕਾਰਡ ਨੂੰ ਚੈੱਕ ਕਰਨ ਵਾਸਤੇ DC ADC ਗਿਆ ਤੇ ਨਾਲ ਉਹਨਾਂ ਦੇ SP ਗਿਆ, ਤਾਂ ਰਿਕਾਰਡ ਦੇ ਵਿੱਚ ਆਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ, ਪਹਿਲੀ ਤਾਂ ਗੱਲ ਇਹਨੂੰ ਪੜ੍ਹ ਹੀ ਨਹੀਂ ਸਕਦਾ ਕੋਈ ਆਮ ਬੰਦਾ। ਜਿਹਨੇ ਕੀ ਲਿਖਿਆ ਉਹਨਾਂ ਨੇ, ਪੜ੍ਹੂਗਾ ਇਹ ਲਿਖਣਗੇ ਤਾਂ ਚੱਜ ਨਾਲ, ਜੇ ਕੋਈ ਪੜ੍ਹ ਸਕਦਾ ਹੋਵੇ, ਕਿਸੇ ਨੂੰ ਪੜ੍ਹਾਉਣਾ ਹੋਵੇ ਤਾਂ।
ਲੱਗਦਾ ਸਰਕਾਰੀ ਮੁਲਾਜ਼ਮਾਂ ਦੀ ਲਿਖਾਈ ਹੈ।
ਹਾਂ, ਮੈਂ ਉਹੀ ਗੱਲ ਕਰ ਰਿਹਾ ਹਾਂ। ਹੁਣ ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਆ ਵੇਖਣ ਵਾਲੀ, ਆਹ ਕਿਸਾਨ ਦੀ ਢੇਰੀ ਹੈ, ਉੱਪਰਲੀਆਂ 'ਚ ਵੀ ਕੁਝ ਨਹੀਂ ਭਰਿਆ, ਥੱਲੇ ਵਾਲੇ 'ਚ ਵੀ ਕੁਝ ਨਹੀਂ ਭਰਿਆ। ਠੀਕ, ਇਹਦਾ ਮਤਲਬ ਇਹਦੇ ਤੇ ਭਰਤਾ। ਕਿਉਂ ਭਰਿਆ? ਕਿਉਂਕਿ ਇਹਦੀ ਢੇਰੀ ਦੇ ਉੱਤੇ ਰਾਤ ਚੈੱਕਅਪ ਹੋਈ ਹੈ। ਇਹਦੀ ਢੇਰੀ ਤੇ ਜਦੋਂ ਚੈੱਕਅਪ ਹੋਇਆ, ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਵੀ ਤੇ ਮੈਂ ਇਹਨਾਂ ਅਫਸਰਾਂ ਨੂੰ ਵੀ ਦੱਸ ਦਿਆਂ ਕਿ ਜਦੋਂ ਇਹਦੀ ਚੈੱਕ ਕਰਨ ਲੱਗੇ ਤੇ ਪਹਿਲਾਂ ਜਦੋਂ ਮੋਇਸਚਰ ਕੱਢਿਆ, ਨਾਰਮਲ ਹਾਲਾਤਾਂ 'ਚ ਕੱਢਤਾ, ਤਾਂ ਜਦੋਂ ਨਾਰਮਲ ਹਾਲਾਤਾਂ ਦੇ ਵਿੱਚ ਇਹਦਾ ਮੋਇਸਚਰ ਕੱਢਿਆ ਤੇ 16.5 ਆਇਆ। ਫਿਰ ਉਹਨਾਂ ਨੇ ਮਾਰਕੀਟ ਕਮੇਟੀ ਦੀ ਮਸ਼ੀਨ, ਇੱਕ ਮੈਨੂਅਲ ਮਸ਼ੀਨ ਹੁੰਦੀ ਹੈ ਤੇ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ। ਜਿਹੜੀ ਆਟੋਮੈਟਿਕ ਹੈ, ਉਹਦੇ 'ਚ ਤਾਂ ਤਕਰੀਬਨ ਰੋਜ਼ ਹੀ ਗੜਬੜਾਂ ਹੁੰਦੀਆਂ ਨੇ, ਆਮ ਹੀ ਹੁੰਦੀਆਂ ਨੇ। ਲੇਕਿਨ ਜਿਹੜੀ ਮੈਨੂਅਲ ਮਸ਼ੀਨ ਆ, ਉਹ ਤੇ ਕੁਝ ਪਰਸੈਂਟ ਲੋਕਾਂ ਨੂੰ ਵਿਸ਼ਵਾਸ ਹੈ ਵੀ ਇਹ ਠੀਕ ਹੈ, ਪਰ ਉਹਦੇ 'ਚ ਜਿੱਥੇ ਗੜਬੜ ਹੁੰਦੀ ਆ, ਆਮ ਲੋਕਾਂ ਨੂੰ ਉਹਦਾ ਵੀ ਨਹੀਂ ਪਤਾ।
ਉਹਦੀ ਜਦੋਂ ਜਿਹੜੀ ਕੱਪੀ ਦੇ ਵਿੱਚ, ਜਿਹੜੀ ਕੌਲੀ ਦੇ ਵਿੱਚ ਪਾਉਣਾ ਹੁੰਦਾ, ਮੋਇਸਚਰ ਚੈੱਕ ਕਰਨ ਵਾਸਤੇ ਅਨਾਜ ਦੇ ਦਾਣੇ ਪਾਉਣੇ ਹੁੰਦੇ ਆ, ਉਹ ਉਹਨੂੰ ਭਰ ਕੇ ਉਹਦੇ ਉੱਪਰ ਦੀ ਮਾਰਨੀ ਹੁੰਦੀ ਹੈ, ਉਹ ਉਂਗਲ ਉਂਗਲ ਨਹੀਂ ਮਾਰਨੀ ਹੁੰਦੀ, ਉਹਦੇ ਉੱਤੋਂ ਦੀ ਫੁੱਟਾ ਮਾਰਨਾ ਹੁੰਦਾ ਹੈ। ਹਾਂ, ਉਹਨੂੰ ਇੱਕ ਲੈਵਲ ਕਰਨਾ ਹੁੰਦਾ ਹੈ ਤੇ ਫਿਰ ਉਹਨੂੰ ਚੈੱਕਅਪ ਕਰਨਾ ਹੈ। ਪਹਿਲੀ ਵਾਰੀ ਤਾਂ ਨਾਰਮਲ ਹਾਲਾਤਾਂ 'ਚ ਕਰ ਬੈਠੇ, ਉਹ 16.5 ਆ ਗਿਆ। ਫਿਰ ਇਹਨਾਂ ਨੂੰ ਐਂ ਲੱਗਿਆ ਵੀ ਹੁਣ ਤਾਂ ਮਤਲਬ ਫਸ ਗਏ ਅਸੀਂ, ਸਾਡਾ ਆੜ੍ਹਤੀਆ ਫਸ ਗਿਆ। ਫਿਰ ਇਹਨਾਂ ਨੇ ਗੇਮ ਖੇਡਣੀ, ਕਿਉਂਕਿ ਮਾਰਕੀਟ ਕਮੇਟੀ, ਖਰੀਦ ਏਜੰਸੀ ਤੇ ਆੜ੍ਹਤੀਆ ਸਭ ਮਿਲ ਕੇ ਕੰਮ ਕਰ ਰਹੇ ਨੇ। ਇਹ ਕਲੀਅਰ ਹੋ ਗਿਆ। ਇਹ ਮੈਂ ਤੁਹਾਨੂੰ ਗੱਲਬਾਤ ਸਾਰੀ ਦੱਸੂਗਾ ਵੀ ਕਿਵੇਂ ਕਲੀਅਰ ਹੁੰਦਾ। ਉਦੋਂ ਗਾਹਾਂ ਉਹ ਜਿਹੜੀ ਮਸ਼ੀਨ ਆ, ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਦੱਸ ਦਿਆਂ ਤੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹ ਵੀ ਸੁਣ ਲੈਣ। ਉਹਦੇ ਵਿੱਚ ਚਾਰ ਦਾਣੇ ਵੱਧ ਪਾ ਕੇ ਉਹਨੂੰ ਥੋੜਾ ਜਿਹਾ ਪ੍ਰੈਸ਼ਰ ਵਧੂਗਾ ਤੇ ਜਦੋਂ ਪ੍ਰੈਸ਼ਰ ਵਧਣਾ ਹੈ, ਉਹਦੇ ਨਾਲ ਸੁਭਾਵਿਕ ਹੈ ਕਿ ਉਹਦਾ ਮੋਇਸਚਰ ਮੀਟਰ ਨੇ ਮੋਇਸਚਰ ਵੱਧ ਸ਼ੋਅ ਕਰਨਾ ਹੀ ਕਰਨਾ। ਉਹ ਉਹਨਾਂ ਦੇ ਹੱਥ 'ਚ ਥੋੜਾ ਜਿਹਾ ਚੱਕਰ, ਉਹਨੂੰ ਇੱਕ ਅੱਧਾ ਪੁਆਇੰਟ ਹੋਰ ਵੱਧ ਗੇੜਾ ਦੇਤਾ ਤਾਂ ਵੀ ਉਹਨੇ ਮੋਇਸਚਰ ਵੱਧ ਦੱਸਣਾ ਹੈ। ਲੇਕਿਨ ਸਾਡੇ ਵਿਚਾਰੇ ਕਿਸਾਨ ਭੋਲੇ ਆ, ਕੱਛਾਂ 'ਚ ਹੱਥ ਦੇ ਕੇ ਤੇ ਮਗਰ ਹੱਥ ਦੇ ਕਰਕੇ ਉਹ 10 ਕਰਮਾਂ ਪਿੱਛੇ ਦੂਰ ਖੜੇ ਹੁੰਦੇ ਆ ਵੀ ਸਾਡਾ ਮੋਇਸਚਰ ਸਾਹਿਬ ਚੈੱਕ ਕਰ ਰਿਹਾ, ਆੜ੍ਹਤੀਆ ਸਾਡਾ ਮਿੱਤਰ ਆੜ੍ਹਤੀਆ ਕਰਵਾ ਰਿਹਾ, ਖਮਣੀ ਕੰਮ ਠੀਕ ਹੀ ਹੋਣਾ ਹੈ। ਇਹ ਨਹੀਂ ਪਤਾ ਵੀ ਆਹ ਗੜਬੜ ਹੈ ਜਿਹੜੀ ਆੜ੍ਹਤੀਏ ਕਰ ਰਹੇ ਨੇ। ਇਹਦੇ ਵਿੱਚ ਕਿਤੇ ਵੀ ਕੋਈ ਨਹੀਂ। ਜਦੋਂ ਇਹਦੀ ਚੈੱਕਅਪ ਹੋ ਰਹੀ ਸੀ, ਬੜੀ ਕਾਹਲ ਚ ਮਾਰਕੀਟ ਕਮੇਟੀ ਨੇ ਆਹ ਉਸ ਇੱਕ ਸ਼ੈਲਰ ਵਾਲੇ ਦੇ ਨਾਂ ਤੇ ਪਾਤਾ ਵੀ ਇਹਨੂੰ ਵੇਚਿਆ। ਜਦੋਂ ਇਹਨੂੰ ਵੇਚੇ ਤੇ ਗੱਲ ਆਈ ਤੇ ਰਾਤ ਨੂੰ ਟੈਲੀਫੋਨ ਕਰਕੇ ਤੋਂ ਪੁੱਛਿਆ ਗਿਆ ਕਿ ਭਾਈ ਤੂੰ ਆਹ ਮਾਲ ਖਰੀਦਿਆ? ਉਹ ਕਹਿੰਦਾ ਜੀ ਮੈਂ ਤਾਂ ਮਾਲ ਹੀ ਨਹੀਂ ਖਰੀਦਿਆ। ਇਹਦਾ ਮਤਲਬ ਕਲੀਅਰ ਹੋ ਗਿਆ ਕਿ ਮਾਰਕੀਟ ਕਮੇਟੀ ਵੱਲੋਂ ਆ ਕੋਈ ਕਿਸੇ ਤਰ੍ਹਾਂ ਦਾ ਕੋਈ ਮੈਂਸ਼ਨ ਨਾ ਕਰਨਾ। ਮਾਲ ਹੈ ਸਾਰੇ ਦੇ ਤੁਲੇ ਦੀ ਗੱਲਬਾਤ ਆ ਰਹੀ ਹੈ, ਲੇਕਿਨ ਕਿਹਦਾ ਮਾਲ ਹੈ, ਕਿਹਨੂੰ ਗਿਆ, ਕੁਛ ਨਹੀਂ। ਤੇ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਉਹ ਸਾਰੇ ਦੇ ਸਾਰੇ ਮਾਲ ਦੇ ਵਿੱਚ ਧਾਂਦਲੀ ਹੋਣੀ ਹੈ ਔਰ ਇਹ ਮਾਰਕੀਟ ਕਮੇਟੀ ਦੀ ਮਿਲੀ ਭੁਗਤ ਮੁੱਦਾ ਜ਼ਾਹਰ ਹੋ ਰਹੀ ਹੈ। ਹੁਣ ਆ ਗਈ ਅਗਲੀ ਗੱਲ। ਇੱਥੇ ਕਲੀਅਰ ਹੋ ਗਿਆ ਕਿ ਮੋਇਸਚਰ ਹੈਗਾ ਉਸ ਮੌਕੇ ਦਾ 16.5, ਕਿਸਾਨ ਨੂੰ ਦਿੱਤਾ ਜਾ ਰਿਹਾ 2100 ਰੁਪਈਆ ਜਾਂ ਸੌਰੀ 2200 ਰੁਪਈਆ। ਹੁਣ ਇਹਦੇ ਨਾਲ ਹੋਰ ਨੋਟ ਕਰਿਓ, ਜਿਸ ਵੇਲੇ ਉਹ ਕਿਸਾਨ ਆਪਦਾ ਮੋਇਸਚਰ ਚੈੱਕ ਕਰਾ ਰਿਹਾ, ਦੇਖੋ ਇਹਨਾਂ ਲੋਕਾਂ ਦੀ ਮਿਲੀ ਭੁਗਤ, ਆੜ੍ਹਤੀਆਂ ਦਾ ਪ੍ਰੈਸ਼ਰ ਕਿੱਥੋਂ ਤੱਕ ਜਾ ਰਿਹਾ ਹੈ। ਕਿਹਾ ਤਾਂ ਇਹ ਜਾਂਦਾ ਕਿ ਆੜ੍ਹਤੀਏ ਦਾ ਤੇ ਕਿਸਾਨ ਦਾ 9 ਮਾਸ ਦਾ ਰਿਸ਼ਤਾ ਹੈ ਜੀ। ਉਹ ਭਲਿਓ ਲੋਕੋ, ਤੁਹਾਡੇ ਨਾਲ ਸਾਡੇ ਬੰਦੇ 9 ਮਾਸ ਦਾ ਰਿਸ਼ਤਾ ਨਿਭਾ ਰਹੇ ਹੈ ਤੇ ਤੁਸੀਂ ਜਿਹੜੇ ਦੋ ਪਰਿਵਾਰ ਦੇ ਜਿਹੜੇ ਜੀ ਨੇ ਮੀਆਂ ਬੀਵੀ, ਉਹਨਾਂ ਦਾ ਰੂਹਾਂ ਦਾ ਰਿਸ਼ਤਾ ਹੈ, ਅਕਾਲ ਪੁਰਖ ਨੇ ਬਣਾਇਆ। ਉਹ ਸਰੀਰ ਹੀ ਦੋ ਹੁੰਦੇ ਆ, ਰੂਹ ਇੱਕ ਹੀ ਹੁੰਦੀ ਆ। ਤੇ ਤੁਸੀਂ ਹਰਾਮੀਓ ਉਹਨਾਂ ਦਾ ਰੂਹਾਂ ਦਾ ਰਿਸ਼ਤਾ ਤੋੜਨ ਲੱਗੇ ਹੋ।
ਮਗਰੋਂ ਗਾਂਹ ਦੀ ਗਾਂਹ ਰਿਸ਼ਤੇਦਾਰਾਂ ਤੋਂ ਦਬਾਅ ਪਵਾਇਆ ਗਿਆ, ਉਹ ਘਰੋਂ ਫੋਨ ਆਉਣੇ ਸ਼ੁਰੂ ਹੋ ਗਏ ਉਸ ਕਿਸਾਨ ਨੂੰ ਵਿਚਾਰੇ ਨੂੰ, ਜਿਹੜਾ ਅੱਧਾ ਘੰਟਾ ਪਹਿਲਾਂ ਤਾਂ ਸਾਨੂੰ ਸੱਦ ਰਿਹਾ, ਬਾਰ-ਬਾਰ ਸੱਦ ਰਿਹਾ। ਘੱਟੋ ਘੱਟ ਉਸ ਬੰਦੇ ਨੇ 10 ਟੈਲੀਫੋਨ ਕੀਤੇ ਕਿ ਮੈਨੂੰ ਲੁੱਟਿਆ ਜਾ ਰਿਹਾ ਪ੍ਰਧਾਨ ਜੀ, ਆਓ ਤੁਸੀਂ ਆਓ, ਕਿਉਂਕਿ ਅਸੀਂ ਤੇ ਧਰਨੇ ਤੇ ਸੀ। ਤੇ ਬਾਅਦ ਦੇ ਵਿੱਚ ਉਹ ਕਿਸਾਨ ਨੂੰ ਇਹ ਕਹਿਣ ਲਈ ਮਜਬੂਰ ਕਰਤਾ ਕਿ ਮੈਂ ਆੜ੍ਹਤੀਏ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦਾ। ਇਹ ਅੱਜ ਕਿਸਾਨ ਦੇ ਮੂੰਹੋਂ ਕਹਾਇਆ ਗਿਆ ਉੱਥੇ।
ਪ੍ਰੈਸ਼ਰ।
ਇੰਨੇ ਇੰਨੇ ਥਾਵਾਂ ਤੇ ਟੈਲੀਫੋਨ ਆਏ, ਸਾਡੇ ਇੱਥੇ ਧਰਨੇ 'ਚ ਬੈਠੇ ਬੰਦਿਆਂ ਕੋਲੇ ਵੀ ਉਹਨਾਂ ਦੇ ਪਰਿਵਾਰ ਵੱਲੋਂ ਫੋਨ ਆਈ ਜਾਂਦੇ ਆ ਕਿ ਸਾਡੀ ਉਹਦੇ ਨਾਲ ਗੱਲ ਕਰਵਾਓ। ਇਹ ਪੋਜੀਸ਼ਨ ਹੈ। ਹੁਣ ਆਪਾਂ ਚੱਲਦੇ ਹਾਂ ਥੋੜਾ ਜਿਹਾ ਹੋਰ ਡਿਟੇਲ 'ਚ ਜਾਣਨ ਲਈ। ਪਰਸੋਂ ਸਾਡੇ ਨਾਲ ਇੱਥੇ ਇੱਕ ਮੀਟਿੰਗ ਹੁੰਦੀ ਹੈ ਅਧਿਕਾਰੀਆਂ ਦੀ। ਅਧਿਕਾਰੀ ਬਾਰ-ਬਾਰ ਸਾਨੂੰ ਇਹ ਕਹਿ ਰਹੇ ਨੇ ਕਿ ਪ੍ਰਧਾਨ ਜੀ ਨੁਕਸਾਨ ਹੋ ਜਾਊਗਾ ਜੀ, ਨੌਕਰੀ ਬੱਚਿਆਂ ਨੂੰ ਮਸਾਂ ਮਿਲਦੀ ਹੈ, ਤੁਹਾਡੇ ਹੀ ਬੱਚੇ ਆ ਜੀ, ਜਾਣ ਦਿਓ ਜੀ, ਫਲਾਨਾ ਜੀ ਧਮਕਾ। ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਦੇਖੋ, ਸਰਕਾਰੀ ਖਰੀਦ ਨਾ ਪੈਣ ਕਰਕੇ ਇੱਕ ਨੁਕਸਾਨ ਨਹੀਂ ਹੋ ਰਿਹਾ, ਅੰਦਾਜ਼ਾ ਲਾਇਓ ਇਹਦੇ ਨੁਕਸਾਨ ਕਿੰਨੇ ਹੋ ਰਹੇ ਨੇ ਔਰ ਉਹਨਾਂ ਨੁਕਸਾਨਾਂ ਨੂੰ ਝੱਲ ਕੌਣ ਰਿਹਾ ਹੈ। ਆਮ ਲੋਕਾਂ ਨੂੰ ਨਹੀਂ ਪਤਾ ਇਸ ਗੱਲ ਦਾ, ਵਿਚਾਰੇ ਭੋਲੇ ਨੇ, ਕਿਸਾਨ ਦਾ ਕਿਸਾਨ ਭੋਲਾ ਹੈ, ਇਹਨੂੰ ਨਹੀਂ ਪਤਾਗਾ ਕਿ ਮੇਰੇ ਇੱਥੇ ਨੁਕਸਾਨ ਹੈ, ਅੱਗੇ ਵੀ ਕਿਤੇ ਜਾ ਕੇ ਨੁਕਸਾਨ ਕਰ ਰਿਹਾ ਹੈ। ਜਦੋਂ ਇਹ ਗੱਲ ਆਉਂਦੀ ਸੀ ਨਾ ਵੀ ਝੋਨਾ ਤਰਨ ਤਾਰਨ ਤੋਂ ਭਰ ਕੇ ਟਰੱਕ ਇੱਥੇ ਆਇਆ ਜੀ, ਤੇ ਸਾਡੇ ਬੰਦੇ ਜਦੋਂ ਮੇਰੇ ਨਾਲ ਉੱਥੇ ਗੱਲ ਕਰਦੇ, ਮੈਂ ਕਹਿੰਦਾ ਸੀ ਵੀ ਉਹ ਯਾਰ ਉਹ ਵੀ ਪੰਜਾਬ ਦਾ ਝੋਨਾ ਪੰਜਾਬ 'ਚ ਆਇਆ ਤੇ ਇਹ ਤਾਂ ਹੋ ਹੀ ਨਹੀਂ ਸਕਦਾਗਾ ਕਿ ਪੀਆਰ ਉੱਥੋਂ ਇੱਥੇ ਆ ਜੇ। ਉਹ ਇਸ ਕਰਕੇ ਜਾਂਦਾ ਸੀ। ਇੱਥੋਂ 1700 ਨੂੰ ਆਪਣੇ ਕੋਲੇ ਪਰਚੀਆਂ ਨੇ, ਬਹੁਤ ਸਾਰੀਆਂ ਪਰਚੀਆਂ ਤੁਹਾਨੂੰ ਮਿਲਣਗੀਆਂ ਜਿਨ੍ਹਾਂ ਦੇ ਉੱਤੇ ਕਿਸਾਨ ਦੇ ਕੋਲੋਂ, ਆਹ ਦੇਖੋ ਇੱਕ ਆ 1890 ਰੁਪਏ ਵਿਕਿਆ ਹੈ ਔਰ ਝੋਨਾ ਬਿਲਕੁਲ ਪੱਕਾ ਸੁੱਕਾ ਝੋਨਾ 1890 ਵਿਕਿਆ ਹੈ। ਤਾਂ ਜੇਕਰ ਝੋਨਾ ਆ 2000 ਨੂੰ ਵਿਕਿਆ, ਇਹਦਾ ਮਤਲਬ 400 ਰੁਪਈਆ ਕਿਸਾਨ ਦਾ ਇਹਦੇ 'ਚ ਤੇ 500 ਰੁਪਈਆ ਉੱਪਰਲੀ ਢੇਰੀ ਦੇ ਵਿੱਚ ਲੁੱਟਿਆ ਗਿਆ ਇੱਥੋਂ ਦੇ ਕਿਸਾਨ ਦਾ। ਹੁਣ ਇਹਨੂੰ ਕਿਰਾਇਆ ਹੀ ਪੈਣਾ ਜੀ ਫਰੀਦਕੋਟ ਦਾ, ਵੱਧ ਤੋਂ ਵੱਧ ਬਠਿੰਡੇ ਦਾ ਕਿਰਾਇਆ ਹੀ ਪੈਣਾ। ਉੱਥੇ ਜਾ ਕੇ ਇਹਨੇ ਪੂਰੇ ਰੇਟ ਦੇ ਉੱਤੇ ਭਰ ਜਾਣਾ। ਉੱਥੇ ਇਹਦਾ ਪ੍ਰਭਾਵ ਕੀ ਪਿਆ? ਪਿਛਲੇ ਸਾਲ 2023 ਦੇ ਵਿੱਚ ਉਹ ਮੇਰੇ ਕੋਲ ਰਿਕਾਰਡ ਤੇ ਪਈਆਂ ਨੇ ਦੋ ਮੰਡੀਆਂ, ਮਾਈਸਰਖਾਨਾ ਮੰਡੀ ਤੇ ਜੋਧਪੁਰ, ਦੋ ਮੰਡੀਆਂ ਬਠਿੰਡੇ ਡਿਸਟ੍ਰਿਕਟ ਦੀਆਂ, ਜਿੱਥੇ ਸਾਰਾ ਜਿੰਨਾ ਮਾਲ ਖਰੀਦਿਆ ਉਹ ਅੱਗੇ ਜਦੋਂ ਲਾਇਆ ਸ਼ੈਲਰਾਂ 'ਚ ਤੇ ਉਹਦੀ ਗਿਣਤੀ ਕੀਤੀ ਮਾਲ ਦੀ ਇੰਸਪੈਕਟਰਾਂ ਨੇ ਵੀ ਸਾਡਾ ਮਾਲ ਤਾਂ ਪੂਰਾ ਲੱਗ ਚੁੱਕਿਆ ਮੰਡੀਆਂ 'ਚੋਂ। 80,000 ਬੋਰੀ ਸਾਡੇ ਉਹਨਾਂ ਕਿਸਾਨਾਂ ਦੀ ਬਾਹਰ ਪਈ ਰਹਿ ਗਈ ਜਿਹਨੂੰ ਕੋਈ ਲਾਉਣ ਨੂੰ ਤਿਆਰ ਨਾ ਹੋਵੇ। ਅਖੀਰ ਸਾਨੂੰ ਰੇਲ ਰੋਕਣੀ ਪਈ। ਰੇਲ ਰੋਕ ਕੇ ਫਿਰ ਉਹ ਮਾਲ ਜਿਹੜਾ ਅਸੀਂ ਮੰਡੀਆਂ ਦੇ ਵਿੱਚੋਂ ਚੁਕਾ ਕੇ ਸ਼ੈਲਰਾਂ 'ਚ ਲਵਾਇਆ, ਜਿਹਦੇ ਸਬੰਧ ਦੇ ਵਿੱਚ ਸਾਡੇ ਆਗੂਆਂ ਦੇ ਉੱਤੇ ਅੱਜ ਵੀ ਰੇਲਵੇ ਦੇ ਪਰਚੇ ਚੱਲ ਰਹੇ ਨੇ। ਯਾਨੀ ਉੱਥੇ ਦੇ ਕਿਸਾਨ ਨੂੰ ਵੀ ਰੋਲਿਆ ਜਾ ਰਿਹਾ ਹੈ, ਇੱਥੋਂ ਦੇ ਨੂੰ ਵੀ ਕੁਝ ਕੁ ਬੰਦੇ ਵਿੱਚੋਂ ਲੁੱਟਣ ਦੀ ਭਾਵਨਾ ਰੱਖਣ ਵਾਲੇ ਲੋਕ ਉਹ ਇਹ ਕਰ ਰਹੇ ਨੇ।
ਲੱਗਦਾ ਪ੍ਰਧਾਨ ਜੀ, ਪੂਰੇ ਪੰਜਾਬ 'ਚ ਇਹੋ ਹਾਲਾਤ ਮੰਡੀਆਂ ਦੇ ਬਣੇ?
ਨਹੀਂ, ਪੂਰੇ ਪੰਜਾਬ ਦੇ ਨਾਲੋਂ ਮੈਂ ਜਿਹੜੀ ਗੱਲ ਪਹਿਲਾਂ ਮੈਨੂੰ ਮੇਨਲੀ ਗੱਲ ਕਰ ਲੈਣ ਦਿਓ, ਤੁਹਾਡੇ ਕੁਐਸਚਨ ਦਾ ਜਵਾਬ ਮੈਂ ਬਾਅਦ ਚ ਦੇਵਾਂਗਾ।
ਜਦੋਂ ਮੈਨੂੰ ਅਧਿਕਾਰੀਆਂ ਨੇ ਕਿਹਾ ਕਿ ਪ੍ਰਧਾਨ ਜੀ, ਤੁਸੀਂ ਪਲੀਜ਼ ਜਾਣ ਦਈਏ ਆਪਾਂ ਇਸ ਗੱਲ ਨੂੰ, ਅਸੀਂ ਕਿਹਾ ਵੀ ਅਸੀਂ ਚਾਹੁੰਦੇ ਹਾਂ ਕਿ ਖਰੀਦ ਪ੍ਰੋਪਰਲੀ ਠੀਕ ਢੰਗ ਨਾਲ ਹੋਵੇ। ਜਦੋਂ ਖਰੀਦ ਠੀਕ ਢੰਗ ਨਾਲ ਕਰਾਉਣ ਦੀ ਅਸੀਂ ਗੱਲ ਕਰੀ ਆ ਉੱਥੇ, ਉਸ ਵਕਤ ਇੱਕ ਇਹ ਅਸੀਂ ਸਵਾਲ ਰੱਖਤਾ ਕਿ ਅੱਜ ਤੱਕ ਜਿੰਨਾ ਮਾਲ ਵਿਕਿਆ ਅੰਮ੍ਰਿਤਸਰ ਦੇ ਅੰਦਰ, ਸਾਰੇ ਦੇ ਸਾਰੇ ਮਾਲ ਦਾ 2389 ਰੁਪਈਆਂ ਦੇ ਹਿਸਾਬ ਨਾਲ ਉਹਦੀ ਪੇਮੈਂਟ ਕਿਸਾਨਾਂ ਨੂੰ ਪਾ ਦਿਓ। ਤੇ ਜਦੋਂ ਉਹ ਅਸੀਂ ਕਿਹਾ ਨਾ ਕਿ 2389 ਦੇ ਹਿਸਾਬ ਨਾਲ ਕਿਸਾਨਾਂ ਦੀ ਪੇਮੈਂਟ ਪਾ ਦਿਓ, ਤਾਂ ਦੇਖੋ, ਅਗਰ ਮਾਰਕੀਟ ਕਮੇਟੀ ਲੁੱਟ 'ਚ ਸ਼ੇਅਰ ਹੋਲਡਰ ਹੈ ਤਾਂ ਮਾਰਕੀਟ ਕਮੇਟੀ ਤੜਫੇ, ਅਗਰ ਕੋਈ ਇੰਸਪੈਕਟਰ ਉਹਦੇ ਵਿੱਚ ਗਿਲਟੀ ਹੈ ਤਾਂ ਉਹ ਤੜਫੇਗਾ, ਕਿਉਂਕਿ ਪੈਸੇ ਉਹਨੂੰ ਮੋੜਨੇ ਪੈਣੇ। ਪਰ ਤੜਫਿਆ ਕੌਣ? ਜਿਹੜਾ ਆੜਤੀਆ ਕਹਿ ਰਿਹਾ, ਇੱਕ ਅੱਜ ਮੈਂ ਉਹਦੀ ਆਡੀਓ ਸੁਣ ਰਿਹਾ ਸੀ, ਉਹ ਕਹਿੰਦਾ ਵੀ ਆੜਤੀਏ ਦਾ ਕੋਈ ਕਸੂਰ ਨਹੀਂ। ਸਭ ਤੋਂ ਪਹਿਲਾਂ ਆੜਤੀਆ ਤੜਫਿਆ। ਮੈਂ ਕਹਿੰਦਾ ਵੀ ਤੇਰਾ ਫਰਜ਼ ਬਣਦਾ, ਤੇਰੇ ਕਿਸਾਨ ਦੇ ਪੈਸੇ ਮੁੜ ਕੇ ਆ ਰਿਹਾ, ਤੇਰਾ ਉਹ ਆੜਤੀਆ ਹੈ, ਤੇਰਾ ਉਹ ਫਰੀਕ ਹੈ, ਤੇਰਾ ਉਹ ਹਿੱਸਾ ਹੈ ਯਾਰ, ਉਹਦੇ ਪੈਸੇ ਅਸੀਂ ਮੁੜਵਾ ਰਹੇ ਹਾਂ, ਤੈਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ। ਲੇਕਿਨ ਆੜਤੀਆ ਤੜਫ ਉੱਠਿਆ, ਕਹਿੰਦਾ ਕਿਸਾਨਾਂ ਨੇ ਗਿੱਲਾ ਵੇਚਿਆ, ਕਿਸਾਨਾਂ ਨੇ ਗਿੱਲਾ ਵੇਚਿਆ, ਕਿਸਾਨਾਂ ਨੇ ਗਿੱਲਾ ਵੇਚਿਆ। ਇਸ ਗੱਲ ਦਾ ਰੌਲਾ ਪਿਆ। ਤੇ ਜਦੋਂ ਅਸੀਂ ਆਹ ਚੈੱਕ ਕੀਤਾ ਫਿਰ ਮੰਡੀ ਦੇ ਵਿੱਚ ਜਾ ਕੇ, ਉਹਦੇ ਵਿੱਚੋਂ ਆਹ ਕੁਛ ਨਿਕਲਿਆ। ਜਿੰਨਾ ਅਸੀਂ ਮਾਲ ਕੱਲ ਚੈੱਕ ਕੀਤਾ ਪਰਸੋਂ ਰਾਤ ਨੂੰ, ਜਿੰਨੀਆਂ ਢੇਰੀਆਂ ਚੈੱਕ ਕੀਤੀਆਂ, ਕਿਸੇ ਦਾ 15 ਮੋਇਸਚਰ ਹੈ, ਕਿਸੇ ਦਾ 15.5 ਮੋਇਸਚਰ ਹੈ, ਕਿਸੇ ਦਾ 16 ਮੋਇਸਚਰ ਹੈ, ਕਿਸੇ ਦਾ 17 ਮੋਇਸਚਰ ਹੈ। ਇਹਦੋਂ ਥੱਲੇ ਥੱਲੇ ਇੱਕ ਢੇਰੀ ਨਿਕਲੀ ਜਿਹਦਾ 18 ਮੋਇਸਚਰ ਸੀ। ਝੋਨਾ ਇਹ ਸਾਰੇ ਦਾ ਸਾਰਾ ਹੀ ਪਾਇਆ ਪਿਆ 2260, 2250, 2240, ਇਹ ਰੇਟ ਇਸ ਭਾਅ ਤੇ ਪਾਇਆ ਜਾ ਰਿਹਾ, ਪਾਇਆ ਪਿਆ। ਅਧਿਕਾਰੀਆਂ ਨੂੰ ਅਸੀਂ ਬਹੁਤ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਅਧਿਕਾਰੀ ਬਾਰ-ਬਾਰ ਇਹ ਗੱਲ ਸੀ ਉਹਨਾਂ ਦੀ ਕਿ ਅਸੀਂ ਦੇਖੋ ਜੀ, ਅਸੀਂ ਪ੍ਰੂਫ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ। ਤੇ ਸਾਨੂੰ ਵੀ ਇਸ ਗੱਲ ਦਾ ਪਤਾ ਸੀਗਾ ਕਿ ਅਧਿਕਾਰੀਆਂ ਨੂੰ ਜਿਹੜਾ ਅਸੀਂ ਪਹਿਲੇ ਦਿਨ ਡੀਸੀ ਸਾਹਿਬ ਨੂੰ ਕਿਹਾ ਕਿ ਸਾਡੇ ਨਾਲ ਆਓ, ਅਸੀਂ ਡੀਐਫਐਸਸੀ ਨੂੰ ਕਿਹਾ ਕਿ ਸਾਡੇ ਨਾਲ ਆਓ, ਅਸੀਂ ਡੀਐਮਓ ਨੂੰ ਕਿਹਾ ਕਿ ਸਾਡੇ ਨਾਲ ਆਓ, ਅਸੀਂ ਏਡੀਸੀ ਤੱਕ ਅਪਰੋਚ ਕੀਤੀ ਕਿ ਸਾਡੇ ਨਾਲ ਉੱਥੇ ਆਓ, ਨਹੀਂ ਕੋਈ ਅਫਸਰ ਗਿਆ। ਜਿਹੜੇ ਅਫਸਰਾਂ ਦਾ ਨਾ ਜਾਣਾ ਜਿਹੜਾ, ਉਹ ਆਪਣੇ ਆਪ 'ਚ ਇਹ ਗੱਲ ਕਲੀਅਰ ਕਰਦਾ ਹੈ ਕਿ ਜਿਹੜੇ ਜਿਹੜੇ ਲੋਕ ਹੁਣ ਫਸਣਗੇ, ਅਗਰ ਸਾਡੇ ਖੜਿਆਂ ਫਸ ਗਏ ਤਾਂ ਸਾਨੂੰ ਉਹਨਾਂ ਦੇ ਖਿਲਾਫ ਤੁਰੰਤ ਮਤਲਬ ਐਕਸ਼ਨ ਲੈਣਾ ਪੈਣਾ ਹੈ। ਤਾਂ ਫਿਰ ਬੜਾ ਔਖਾ ਹੈ, ਕਿਉਂਕਿ ਸਾਰੇ ਉਸ ਹਮਾਮ ਦੇ ਵਿੱਚ ਨੰਗੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਔਖਾ ਸੀ। ਇਸ ਕਰਕੇ ਸਾਰੇ ਅਫਸਰਾਂ ਦੀ ਮਿਲੀ ਭੁਗਤ ਸੀ, ਕੋਈ ਅਫਸਰ ਸਾਡੇ ਨਾਲ ਉੱਠ ਕੇ ਨਹੀਂ ਤੁਰਿਆ। ਔਰ ਅੱਜ ਕੱਲ ਰਾਤ ਇੱਕ ਕਿਸਾਨ ਦੀ ਜਿਹੜੀ ਗੱਲ ਆਈ ਸਾਹਮਣੇ, ਉਹਦਾ 16.5 ਮੋਇਸਚਰ ਹੈ।
ਮਾਲ ਉਹਦਾ ਲਗਭਗ 500 ਗੱਟਾ ਤੋਲਿਆ ਗਿਆ। ਹੁਣ 16.5 ਮੌਇਸਚਰ ਤੋਂ ਬਾਅਦ ਆ ਜਦੋਂ ਮਾਰਕੀਟ ਕਮੇਟੀ ਦਾ ਰਿਕਾਰਡ ਚੈੱਕ ਕੀਤਾ, ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ ਹਾਂ, ਉਹਦੇ ਵਿੱਚੋਂ ਆਹ ਨਿਕਲਿਆ। ਔਰ ਉੱਥੇ ਜਦੋਂ ਅਫਸਰਾਂ ਨੇ ਗੱਲ ਕਰਕੇ ਪੁੱਛੀ ਹੈ ਤਾਂ ਉਹਦਾ ਅੱਗੋਂ ਟੈਲੀਫੋਨ ਤੇ ਇਹ ਕਹਿਣਾ ਕਿ ਮੈਂ ਤਾਂ ਇਹ ਮਾਲ ਖਰੀਦਿਆ ਹੀ ਨਹੀਂ। It means clear ਹੈ ਕਿ ਮਾਰਕੀਟ ਕਮੇਟੀ ਦੀ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਕਰ ਰਹੇ ਹਾਂ ਤੁਹਾਡੇ ਰਾਹੀਂ ਵੀ ਕਿ ਭਾਈ ਤੁਸੀਂ ਆਹ ਜਿਹੜੀ ਲੁੱਟ ਹੋ ਰਹੀ ਆ ਕਿਸਾਨਾਂ ਦੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਬਾਰ-ਬਾਰ ਇਹ ਕਹਿੰਦੇ ਨੇ ਕਿ ਜੀ ਅਸੀਂ ਤਾਂ ਕਿਸਾਨਾਂ ਦੇ ਹਿਤੈਸ਼ੀ ਹਾਂ, ਸਰਕਾਰ ਹੀ ਕਿਸਾਨਾਂ ਦੀ ਹੈ, ਸਰਕਾਰ ਪਿੰਡਾਂ ਚੋਂ ਸੱਥਾਂ ਚੋਂ ਚੱਲੇਗੀ, ਅਸੀਂ ਕਿਸਾਨਾਂ ਲਈ ਬਹੁਤ ਕੁਝ ਕਰ ਰਹੇ ਹਾਂ। ਆਹ ਹੈਰਾਨ ਹੋ ਗਿਆ ਮੈਂ ਦੇਖ ਕੇ, ਪੰਜਾਬ ਦੇ ਵਿੱਚ ਵੀ ਇੱਕ ਹਿੱਸਾ, ਅੱਜ ਪੰਜਾਬ ਦਾ ਇੱਕ ਹਿੱਸਾ ਬਿਹਾਰ ਤੇ ਯੂਪੀ ਬਣਿਆ ਹੋਇਆ ਹੈ। ਇਹ ਜਦੋਂ ਬਿਹਾਰ ਤੋਂ ਯੂਪੀ ਤੋਂ ਸਸਤਾ ਝੋਨਾ ਆਉਂਦਾ ਸੀ, ਉਸ ਵੇਲੇ ਅਸੀਂ ਇਹ ਕਹਿੰਦੇ ਸੀਗੇ ਕਿ ਬਿਹਾਰ ਤੇ ਯੂਪੀ ਦੇ ਵਿੱਚ ਮੰਡੀ ਸਿਸਟਮ ਹੈ ਨਹੀਂਗਾ, ਉੱਥੇ MSP ਤੇ ਨਹੀਂ ਖਰੀਦਿਆ ਜਾਂਦਾ, ਉੱਥੋਂ ਤਾਂ ਝੋਨਾ ਆਉਂਦਾ ਹੈ। ਤਾਂ ਅੱਜ ਸਾਡੇ ਸਾਹਮਣੇ ਕਲੀਅਰ ਹੋ ਗਿਆ ਕਿ ਉਹ ਝੋਨਾ ਜਿਹੜਾ ਬਿਹਾਰ ਤੇ ਯੂਪੀ ਵਾਲਾ ਨਹੀਂ, ਇਹ ਤੇ ਸਾਡੇ ਪੰਜਾਬ 'ਚ ਹੀ ਇੱਕ ਹਿੱਸਾ ਜਿਹੜਾ ਮਾਝੇ ਦਾ ਇਲਾਕਾ ਹੈ, ਸਾਰਾ ਬਿਹਾਰ ਤੇ ਯੂਪੀ ਬਣਾਇਆ ਪਿਆ ਹੈ। ਸੋ ਅਸੀਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ punjab sarkar ਤੋਂ ਵੀ ਤੇ ਇੱਥੋਂ ਦੇ ਪ੍ਰਸ਼ਾਸਨ ਤੋਂ ਕਿ ਇਹ ਜਿੰਨੇ ਜਿਹੜੇ ਅਫਸਰ ਗਿਲਟੀ ਨੇ ਖਰੀਦ ਏਜੰਸੀਆਂ ਦੇ, ਉਹ ਇੰਸਪੈਕਟਰ, ਮਾਰਕੀਟ ਕਮੇਟੀ ਦਾ ਸੈਕਟਰੀ ਤੇ ਉਸ ਮੰਡੀ ਦਾ ਜਿਹੜਾ ਮੰਡੀ ਸੁਪਰਵਾਈਜ਼ਰ, ਉਹਦੇ ਵਿੱਚ ਇਦੂੰ ਗਾਹਾਂ ਟੱਪ ਕੇ ਹੁਣ ਤਾਂ ਸਾਡੇ ਕੋਲੇ ਅੱਜ ਕਿਸਾਨ ਜੰਡਿਆਲਾ ਗੁਰੂ ਮੰਡੀ ਤੋਂ ਸਾਡੇ ਕੋਲੇ ਆ ਇੰਨੇ ਕਿਸਾਨਾਂ ਦੇ ਆ ਪਰਚੀਆਂ ਆ ਗਈਆਂ ਸਾਡੇ ਕੋਲੇ। ਜੰਡਿਆਲਾ ਗੁਰੂ ਦੇ ਕਿਸਾਨ ਆ ਸਾਰੇ, ਇਹ 10-12 ਕਿਸਾਨਾਂ ਦੀਆਂ ਪਰਚੀਆਂ ਆ ਗਈਆਂ ਸਾਡੇ ਕੋਲੇ, ਜਿਹੜੇ ਕਹਿ ਰਹੇ ਨੇ ਕਿ ਸਾਡੇ ਨਾਲ ਵੀ ਇਹ ਕੁਝ ਹੋਇਆ ਹੈ, ਸਾਨੂੰ ਵੀ ਇਸ ਢੰਗ ਨਾਲ ਲੁੱਟਿਆ ਗਿਆ ਹੈ। ਤੋ ਇਹ ਜਿਹੜੇ ਕਿਸਾਨ ਅੱਜ ਬਾਹਰ ਆ ਗਏ ਨੇ, ਤਾਂ ਸਾਡੀ ਬੇਨਤੀ ਹੈ ਸਰਕਾਰ ਨੂੰ ਕਿ ਉਹਨਾਂ ਮੰਡੀਆਂ ਦੇ ਵੀ ਬਰੀਕੀ ਦੇ ਵਿੱਚ ਜਾਂਚ ਕੀਤੀ ਜਾਣੀ ਬਣਦੀ ਹੈ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਆਹ ਸਰਦਾਰ ਜੀ ਖੜੇ ਨੇ ਸਾਡੇ ਨਾਲ, ਆ ਇਹਨਾਂ ਦਾ ਮਾਲ ਤੁਲਿਆ ਹੈ। ਆ ਜਿਹੜਾ ਇਹਨਾਂ ਦਾ ਮਾਲ ਤੁਲਿਆ ਹੈ, ਇਸ ਤੁਲੇ ਹੋਏ ਮਾਲ ਦੇ ਵਿੱਚ ਇਸ ਕਿਸਾਨ ਨੂੰ ਲਗਭਗ 34,000 ਰੁਪਏ ਦਾ ਰਗੜਾ ਮਾਰਿਆ ਗਿਆ ਇਹਦੇ ਸਮਾਨ 'ਚ, ਇਸ ਕਿਸਾਨ ਨੂੰ, ਰਾਤ ਇਹਦੇ ਦੱਸਣ ਮੁਤਾਬਕ। ਤੋਂ ਬਾਕੀ ਇਹਦਾ ਹੋਰ ਡਿਟੇਲ ਦੇ ਵਿੱਚ ਅਸੀਂ ਜਿਹੜੀ ਪਰਚੀ ਇਹਨਾਂ ਦੀ ਹੁਣ ਆਈ ਹੈ ਸਾਡੇ ਕੋਲ, ਅਸੀਂ ਦੇਖਾਂਗੇ। ਔਰ ਜੇ ਇੱਕ ਕਿਸਾਨ ਨੂੰ, ਮੈਂ ਆਮ ਲੋਕਾਂ ਨੂੰ ਬੇਨਤੀ ਕਰਦਾ ਕਿ ਸਧਾਰਨ ਕਿਸਾਨ ਹੈ, ਇਹਦਾ ਮਾਲ ਸਿਰਫ 124-25 ਕੁਇੰਟਲ ਜਾਂ 122 ਕੁਇੰਟਲ ਮਾਲ ਵਿਕਿਆ ਹੈ। 122 ਕੁਇੰਟਲ ਵਾਲੇ ਕਿਸਾਨ ਦਾ ਜੇਕਰ 30-32 ਹਜ਼ਾਰ ਰੁਪਈਆ ਲੁੱਟ ਲਿਆ ਗਿਆ, ਤਾਂ ਫਿਰ ਤੁਸੀਂ ਅੰਦਾਜ਼ਾ ਲਾਓ, ਬਾਕੀ ਸਾਰੇ ਪੂਰੇ ਇਸ ਅੰਮ੍ਰਿਤਸਰ ਇਲਾਕੇ ਦੇ ਲੋਕ ਧਿਆਨ ਲਾਉਣ ਕਿ ਤੁਸੀਂ ਭਾਈ ਕਿੰਨਾ ਕਿੰਨਾ ਵੇਚਿਆ ਤੇ ਕਿੰਨਾ ਕਿੰਨਾ ਲੁੱਟਿਆ ਗਿਆ। ਆ ਜਿਹੜਾ ਜਿੰਨੀ ਕੁ ਇਹਦੀ ਜ਼ਮੀਨ ਹੋਏਗੀ, ਆ 34-35 ਹਜ਼ਾਰ ਰੁਪਈਆ ਜਿਹੜਾ ਨਾਲ ਲੁੱਟਿਆ ਗਿਆ, ਇਹਦੇ ਨਾਲ ਇਹ ਆਪਦੀ ਕਣਕ ਬੀਜ ਸਕਦਾ ਹੈ, ਆਪਦੀ DAP ਲਿਆ ਕੇ ਪਾ ਸਕਦਾ ਹੈ, ਆਪਦੀ ਯੂਰੀਆ ਲਿਆ ਕੇ ਪਾ ਸਕਦਾ ਹੈ, ਆਪਦੇ ਪਰਿਵਾਰ ਦਾ ਖਰਚਾ 6 ਮਹੀਨਿਆਂ ਦਾ ਤੋਰ ਸਕਦਾ ਇਹਦੇ ਨਾਲ। ਸੋ ਇਹ ਲੁੱਟ ਜਿਹੜੀ ਹੋ ਰਹੀ ਹੈ, ਸਾਡੀ ਮੰਗ ਹੈ ਕਿ ਉਹਨਾਂ ਅਧਿਕਾਰੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੇ ਪਰਚੇ ਦਰਜ ਕਰਨੇ ਬਣਦੇ ਆ, ਮੁਕੱਦਮਾ ਦਰਜ ਕਰਨ ਮਾਰਕੀਟ ਕਮੇਟੀ ਦੇ ਸੈਕਟਰੀ ਔਰ ਜਿਹੜਾ ਮੰਡੀ ਸੁਪਰਵਾਈਜ਼ਰ ਹੈ, ਸਾਰੇ ਦੇ ਸਾਰੇ ਉਹ ਲੋਕ ਜਿਹੜੇ ਇਹਦੇ ਵਿੱਚ ਆੜ੍ਹਤੀਏ ਵੀ ਗਿਲਟੀ ਹੈ, ਉਹਨਾਂ ਦੇ ਮੁਕੱਦਮਾ ਦਰਜ ਕਰਨਾ ਬਣਦਾ ਹੈ, ਕਿਉਂਕਿ ਉਹਨਾਂ ਦੀ ਮਿਲੀ ਭੁਗਤ ਨਾਲ। ਇੱਕ ਆੜ੍ਹਤੀਏ ਦੀ ਗੱਲ ਬੜੀ ਹੈਰਾਨੀਜਨਕ ਸਾਹਮਣੇ ਆਈ ਕੱਲ੍ਹ ਨਿਕਲ ਕੇ। ਉਹ ਆੜ੍ਹਤੀਆ ਕਹਿ ਰਿਹਾ ਹੈ, ਉਹਦਾ ਜਦੋਂ ਅਸੀਂ ਮਾਲ ਦਾ ਮੋਇਸਚਰ ਚੈੱਕ ਕੀਤਾ ਤਾਂ ਮੋਇਸਚਰ ਨਿਕਲਿਆ ਸਿਰਫ 16.5। ਤੇ ਜਦੋਂ ਅਸੀਂ ਕਿਹਾ ਵੀ ਇਹ ਭਰਾਇਆ ਕਿਉਂ ਨਹੀਂ ਗਿਆ, ਤਾਂ ਉਹ ਕਹਿੰਦਾ ਜੀ ਇਹਨੂੰ ਡਿਸਕਲਰ ਕਹਿ ਗਏ। ਤੇ ਮੀਟਿੰਗ ਦੇ ਵਿੱਚ ਜਦੋਂ ਉਹਨਾਂ ਦੇ ਅਧਿਕਾਰੀਆਂ ਨੇ ਸਾਡੇ ਨਾਲ ਗੱਲ ਕੀਤੀ ਹੈ ਮੀਟਿੰਗ 'ਚ, ਉਹ ਆ ਕੇ ਮੀਟਿੰਗ 'ਚ ਇੰਸਪੈਕਟਰ ਇਹ ਕਹਿੰਦੇ ਆ ਜੀ ਸਾਨੂੰ ਕਹਿੰਦਾ ਆੜ੍ਹਤੀਏ ਨੇ ਉਹ ਮਾਲ ਦਿਖਾਇਆ ਹੀ ਨਹੀਂ। ਭਾਈ ਫਿਰ ਡਿਸਕਲਰ ਕਿਹਨੇ ਕਹਿਤਾ? ਇਹਦਾ ਮਤਲਬ ਆੜ੍ਹਤੀਆਂ ਦੀ ਮਿਲੀ ਭੁਗਤ ਉਹ ਕਿਸਾਨ ਦੀ ਲੁੱਟ ਕਰਾਉਣ 'ਚ, ਔਰ ਜਿਹੜੇ ਜਿਹੜੇ ਬੰਦਿਆਂ ਦੀ ਇਹ ਮਿਲੀ ਭੁਗਤ ਹੈ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਉਹਨਾਂ ਨੂੰ ਮੰਡੀ 'ਚੋਂ ਬਾਹਰ ਕੱਢਣਾ ਚਾਹੀਦਾ। ਅਗਲੀ ਮੈਂ ਗੱਲ ਇਹ ਕਹਿਣੀ ਚਾਹਣਾ, ਦੇਖੋ ਅੱਜ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਕਿਹਾ ਮੰਡੀ ਬੰਦ ਕਰਦੇ ਹਾਂ ਅਸੀਂ। ਕਿੰਨਾ ਚਿਰ ਮੰਡੀ ਬੰਦ ਕਰੋਗੇ? ਇਹਦਾ ਮਤਲਬ ਇਹ ਹੈ ਕਿ ਤੁਸੀਂ ਮੰਡੀ ਬੰਦ, ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਹਾਂ, ਸਾਰੇ ਕਿਸਾਨ ਇਸ ਇਲਾਕੇ ਦੇ ਤਕੜੇ ਹੋਵੋ, ਅਸੀਂ ਤੁਹਾਡੀ ਇਹ ਲੁੱਟ ਰੋਕਣ ਵਾਸਤੇ ਆਏ ਹਾਂ ਭਰਾਵੋ, ਮੈਦਾਨ 'ਚ ਆਹ ਲੁੱਟ ਰੋਕਣ ਵਾਸਤੇ। ਕਰ ਲੈਣ ਦਿਓ ਮੰਡੀ ਬੰਦ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਰੇ ਆੜ੍ਹਤੀਆਂ ਨੇ, ਇਹਨਾਂ ਨੂੰ ਅਧਿਕਾਰ ਹੈ ਮੰਡੀ ਬੰਦ ਕਰਨ ਦਾ। ਅਸੀਂ ਮਾਲ ਲੈ ਕੇ ਆ ਰਹੇ ਹਾਂ, ਸਾਡਾ ਮਾਲ ਵਿਕਾਉਣਾ ਮਾਰਕੀਟ ਕਮੇਟੀ ਨੇ ਵਿਕਾਉਣਾ ਹੈ, ਸਾਡਾ ਮਾਲ ਖਰੀਦਣਾ ਖਰੀਦ ਏਜੰਸੀਆਂ ਨੇ, ਔਰ ਇਹ ਆਪਦੇ ਪਿਓ ਦਾ ਰਾਜ ਬਣਾ ਕੇ ਆੜ੍ਹਤ ਮੰਡੀ ਬੰਦ ਕਰਕੇ ਬਹਿ ਗਏ। ਉਹਨਾਂ ਦੇ ਲਾਇਸੈਂਸ ਰੱਦ ਕਰਨੇ ਬਣਦੇ ਨੇ ਅੱਜ ਇਸੇ ਉਹਨਾਂ ਦੇ ਐਕਸ਼ਨ ਤੇ, ਔਰ ਸਾਰਿਆਂ ਦੇ ਲਾਇਸੈਂਸ ਰੱਦ ਕਰੇ। ਇੱਥੋਂ ਦਾ ਡਿਪਟੀ ਕਮਿਸ਼ਨਰ ਕਿਉਂ ਆਰਾਮ ਨਾਲ ਬੈਠਾ ਹੈ? ਉਹਨਾਂ ਨੂੰ ਇਹ ਮੌਕਾ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਕੰਮ ਰੋਕ ਕੇ ਕਿਸਾਨਾਂ ਨੂੰ ਪਰੇਸ਼ਾਨ ਕਰੋ। ਪਰੇਸ਼ਾਨ ਹੋਏ ਹੋਏ ਕਿਸਾਨ ਆਪਣੇ ਆਪ ਕਿਸਾਨ ਜਥੇਬੰਦੀ ਨੂੰ ਛੱਡ ਕੇ ਤੁਹਾਡੇ ਮੂਹਰੇ ਗੋਡੇ ਟੇਕ ਦੇਣਗੇ, ਔਰ ਪ੍ਰਸ਼ਾਸਨ ਇਹ ਕਰ ਰਿਹਾ। ਮੈਂ ਬੇਨਤੀ ਕਰਨੀ ਚਾਹੁੰਦਾ ਇੱਥੋਂ ਦੇ ਪ੍ਰਸ਼ਾਸਨ ਨੂੰ, ਵਾਰਨਿੰਗ ਆ, ਚੇਤਾਵਨੀ ਆ ਸਾਡੀ ਕਿ ਮਜਬੂਰਨ ਸਾਨੂੰ ਇਦੋਂ ਇਸ ਲੜਾਈ ਨੂੰ ਹੋਰ ਵੱਡੀ ਕਰਕੇ ਸੜਕ ਰੋਕਣ ਲਈ ਮਜਬੂਰ ਨਾ ਕੀਤਾ ਜਾਏ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਵੀ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਬਾਕੀ ਜ਼ਿਲ੍ਹੇ ਮੇਰੇ ਜਿੱਥੋਂ ਤੱਕ ਬੈਠੇ ਨੇ, ਸਾਰੇ ਜ਼ਿਲ੍ਹਿਆਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਤਿਆਰੀ ਕਰੋ। ਕੱਲ੍ਹ ਦਾ ਦਿਨ ਆਪਾਂ ਵੇਟ ਕਰਦੇ ਹਾਂ ਪ੍ਰਸ਼ਾਸਨ ਦੀ ਵੀ ਕੀ ਕਰਦਾ ਹੈ, ਨਹੀਂ ਤਾਂ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚੋਂ ਕਿਸਾਨ ਜਥੇਬੰਦੀ BKU ਏਕਤਾ ਸਿੱਧੂਪੁਰ ਦੇ ਇੱਕ ਇੱਕ ਵਰਕਰ, ਇੱਕ ਇੱਕ ਕਾਰਕੁਨ ਨੂੰ ਮੇਰੀ ਬੇਨਤੀ ਹੈ ਕਿ ਤਿਆਰੀ ਕਰੋ, ਕਿਸੇ ਵੇਲੇ ਵੀ ਤੁਹਾਨੂੰ ਬਿਗਲ ਵੱਜ ਸਕਦਾ ਹੈ ਅੰਮ੍ਰਿਤਸਰ ਆਉਣ ਲਈ।
ਔਰ ਉਸ ਮੀਟਿੰਗ ਦੇ ਵਿੱਚ ਅਗਲੀ ਲੜਾਈ ਨੂੰ ਇਹਨੂੰ ਕਿਸ ਤਰ੍ਹਾਂ ਅਸੀਂ ਇਹਦੇ ਨਾਲ ਨਜਿੱਠਣਾ ਹੈ, ਕਿਵੇਂ ਇਹਨੂੰ ਸਫਲ ਕਰਨਾ ਹੈ। ਹੋ ਸਕਦਾ ਸਾਨੂੰ ਐਸਕੇਐਮ ਨਾਨ ਪੋਲੀਟੀਕਲ ਦੇ ਘੇਰੇ ਦੇ ਵਿੱਚ ਲਿਜਾਣੀ ਪਵੇ ਲੜਾਈ, ਲਿਜਾਵਾਂਗੇ। ਇਹ ਜਿਹੜੀ ਆ ਇਸ ਇਲਾਕੇ ਨੂੰ ਇਹਨਾਂ ਨੇ ਸਮੁੰਦਰੋਂ ਪਾਰ ਵਾਲੀ ਹਾਲਾਤ ਬਣਾ ਰੱਖੇ ਹੈ ਕਿ ਵੀ ਇੱਥੇ ਵੀ ਖਰੀਦ ਹੋ ਹੀ ਨਹੀਂ ਰਹੀ ਲੋਕਾਂ ਦੀ। ਇਹ ਖਰੀਦ ਜੇਕਰ ਪੰਜਾਬ 'ਚ ਕਿਸਾਨਾਂ ਦੀ ਖਰੀਦ ਨਹੀਂ ਹੋ ਰਹੀ ਤਾਂ ਫਿਰ ਅਸੀਂ ਬਾਹਰ MSP ਦੀਆਂ ਗੱਲਾਂ ਕੀ ਕਰਦੇ ਹਾਂ? ਬਾਕੀ ਮੈਂ ਪੁੱਛਣਾ ਚਾਹੁੰਦਾ, ਕੁਝ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿੰਦੇ ਨੇ ਕਿ ਪੰਜਾਬ ਨੂੰ ਤਾਂ MSP ਦੀ ਲੋੜ ਹੀ ਨਹੀਂ, ਪੰਜਾਬ ਨੂੰ MSP guarantee ਕਾਨੂੰਨ ਦੀ ਕੀ ਲੋੜ ਹੈ? ਆਹ ਲੋੜ ਹੈ। ਅਗਰ ਇੱਥੇ MSP guarantee ਕਾਨੂੰਨ ਹੁੰਦਾ ਤਾਂ ਇੱਕ ਵੀ ਦਾਣਾ ਕਿਸਾਨਾਂ ਦਾ, MSP guarantee ਕਾਨੂੰਨ ਅਗਰ ਹੁੰਦਾ, ਘੱਟ ਰੇਟ ਤੇ ਵਿਕਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਮੁਕੱਦਮਾ ਦਰਜ ਆਪਣੇ ਆਪ ਉਹਨਾਂ ਡਾਕੂਆਂ ਦੇ ਖਿਲਾਫ ਹੋ ਜਾਣਾ ਸੀ ਜਿਹੜੇ ਉਹਨੂੰ ਘੱਟ ਰੇਟ ਤੇ ਖਰੀਦਦੇ। ਇਹ ਲੋੜ ਹੈ ਪੰਜਾਬ ਨੂੰ MSP guarantee ਕਾਨੂੰਨ ਦੀ। ਸੋ ਉਹਦੀ ਲੜਾਈ ਲੜ ਰਹੇ ਹਾਂ, ਤਕੜੇ ਹੋ ਕੇ ਲੜਾਂਗੇ।
ਧਰਨਾ ਲਾਇਆ ਸੀਗਾ, 2 ਦਿਨ ਤੋਂ ਲਗਾਤਾਰ ਚੱਲ ਰਿਹਾ ਤੁਹਾਡਾ ਧਰਨਾ।
ਮੈਂ ਕਰਮਜੀਤ ਸਿੰਘ ਨੰਗਲੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਸਾਡਾ ਜਿਹੜਾ ਧਰਨਾ ਵਾ ਡੀਸੀ ਦਫ਼ਤਰ ਅੱਜ ਦੂਜਾ ਦਿਨ ਦੇ ਵਿੱਚ ਪ੍ਰਵੇਸ਼ ਹੋ ਗਿਆ। ਸਾਡਾ ਧਰਨਾ ਮਾਰਨ ਦਾ ਜਿਹੜਾ ਮੁੱਖ ਮੰਤਵ ਆ, ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਮੰਡੀਆਂ ਵਾ, ਉਹਨਾਂ ਦੇ ਵਿੱਚ ਕਿਸਾਨਾਂ ਦਾ ਪੀਆਰ ਪਰਮਲ ਝੋਨਾ ਜਿਹੜਾ ਉਹ ਸਰਕਾਰੀ ਰੇਟ ਤੇ ਨਹੀਂ ਵਿਕ ਰਿਹਾ, ਜਿਹਦੇ ਸਬੰਧ ਵਿੱਚ ਅਸੀਂ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਵਾ ਧਰਨਾ ਪ੍ਰਦਰਸ਼ਨ ਇੱਥੇ ਦਿੱਤਾ ਸੀਗਾ। ਉਹਦੇ ਵਿੱਚ ਕੱਲ ਸ਼ਾਮਾਂ ਨੂੰ ਜਦੋਂ ਅਸੀਂ ਪ੍ਰੂਫ ਪੇਸ਼ ਕੀਤੇ, ADC ਸਾਹਿਬ ਨੇ ਜਾ ਕੇ ਮੰਡੀ ਦਾ ਦੌਰਾ ਕੀਤਾ, ਉੱਥੇ ਜਾ ਕੇ ਵੇਖਿਆ ਵੀ ਕਿਸਾਨਾਂ ਦੀ ਕਿਸ ਤਰ੍ਹਾਂ ਲੁੱਟ ਖਸੁੱਟ ਹੋ ਰਹੀ ਆ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਨ੍ਹਾਂ ਨੇ ਲੁੱਟ ਖਸੁੱਟ ਕੀਤੀ ਉਹਨਾਂ ਦੇ ਪਰਚਾ ਦਰਜ ਕਰਾਂਗੇ, ਪਰ ਹਜੇ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ। ਅਜੇ ਵੀ ਜਿਹੜੀ ਅੰਮ੍ਰਿਤਸਰ ਦੀ ਮੰਡੀ ਆ ਭਗਤਾਂ ਵਾਲਾ, ਉਹਦੇ ਵਿੱਚ ਸਰਕਾਰੀ ਖਰੀਦ ਨਹੀਂ ਸ਼ੁਰੂ ਹੋਈ। ਇਸ ਕਰਕੇ ਮਜਬੂਰੀ ਵਾਸ ਸਾਡਾ ਧਰਨਾ ਅੱਜ ਦੂਜੇ ਦਿਨ ਦੇ ਵਿੱਚ ਵਾ ਤੇ ਸਾਡੀ ਕਾਲ ਵਾ ਵੀ ਸ਼ਾਇਦ ਸਾਨੂੰ 2 ਦਿਨ ਹੋਰ ਲੱਗਣ। ਪਰਸੋਂ ਰੋਜ਼ ਨੂੰ ਅਸੀਂ ਵੱਡਾ ਇਕੱਠ ਕਰਕੇ ਪੂਰੇ ਪੰਜਾਬ ਲੈਵਲ ਦਾ ਤੇ ਇਹ ਜਿਹੜੀ ਸਰਕਾਰੀ ਖਰੀਦ ਅੰਮ੍ਰਿਤਸਰ ਦੀ ਮੰਡੀ ਵਿੱਚ ਉਹ ਸ਼ੁਰੂ ਕਰਾਵਾਂਗੇ।
ਕਿੰਨੇ ਕੁ ਕਿਸਾਨਾਂ ਦੇ ਨਾਲ ਜਿਹੜੀ ਇਸ ਤਰ੍ਹਾਂ ਦੀ ਠੱਗੀ ਹੋਈ?
ਲਗਭਗ ਇਹ ਅੰਮ੍ਰਿਤਸਰ ਸਾਹਿਬ ਜਿੰਨੇ ਜ਼ਿਲ੍ਹੇ ਦੇ ਕਿਸਾਨ ਸਾਰਿਆਂ ਨਾਲ ਹੋਈ ਆ, ਪਰ ਹੌਲੀ ਹੌਲੀ ਪਹਿਲੇ ਦਿਨ 4 ਕਿਸਾਨ ਆਏ ਸੀ, ਅੱਜ ਲਗਭਗ ਕੋਈ 10-12 ਕਿਸਾਨ ਆ। ਇਹ ਦਿਨੋਂ ਦਿਨ ਇਹਨਾਂ ਦੀ ਗਿਣਤੀ ਵੱਧਦੀ ਜਾਊਗੀ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਜੀ।
ਧਰਨੇ ਦਾ ਐਲਾਨ ਹੈ ਜੀ ਜੇ ਹੱਲ ਨਹੀਂ ਹੁੰਦਾ ਤੇ?
ਹਾਂ ਬਿਲਕੁਲ, ਧਰਨਾ ਜਿਹੜਾ ਵਾ ਉਹ ਲਗਾਤਾਰ ਚੱਲ ਰਿਹਾ ਵਾ, ਰੋਜ਼ਾਨਾ ਜਿਹੜਾ ਵਾ ਉਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੂਗਾ ਜੀ।
ਜੇ ਹੋਰ ਵੀ ਤੁਹਾਡਾ ਹੱਲ ਨਹੀਂ ਹੁੰਦਾ ਕਿ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਕਿਸਾਨਾਂ ਨੂੰ ਸੱਦਿਆ ਜਾਏਗਾ ਧਰਨੇ ਵਾਸਤੇ?
ਬਿਲਕੁਲ ਸੱਦਿਆ ਜਾਊਗਾ ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪ ਇੱਥੇ ਪਹੁੰਚੇ ਆ ਤੇ ਕੱਲ ਦਾ ਦਿਨ ਦਾ ਉਹਨਾਂ ਟਾਈਮ ਦਿੱਤਾ, ਪਰਸੋਂ ਰੋਜ਼ ਨੂੰ ਜਿਹੜਾ ਵਾ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਵੱਡਾ ਇਕੱਠ ਵੇਖਣ ਨੂੰ ਮਿਲੂਗਾ ਕਿਸਾਨਾਂ ਦਾ ਜੀ।
ਹਾਂਜੀ, ਮੇਰਾ ਨਾਮ ਜੀ ਤਸਵੀਰ ਸਿੰਘ। ਅਸੀਂ ਅੱਡਾ ਮਹਿਲ ਬੁਖਾਰੀ ਦੇ ਵਿੱਚ ਦੁਕਾਨ ਕਰਦੇ ਆ। ਇੱਥੇ ਸਾਡੇ ਲਾਗੇ ਕੁਆੜੀਏ ਦੀ ਦੁਕਾਨ ਆ। ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ। ਇਹਨਾਂ ਦਾ ਤਾਂਬਾ, ਪਿੱਤਲ ਵਾਹਵਾ ਹੀ ਸਮਾਨ ਲੈ ਗਏ, ਨਾਲ ਨਗਦੀ ਵੀ ਲੈ ਗਏ ਆ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਅੱਡੇ ਦੀ ਰਾਖੀ ਕਰਵਾਈ ਜਾਵੇ। ਅਸੀਂ ਹੋਰ ਵੀ ਦੁਕਾਨਦਾਰ ਇੱਥੇ ਹੈਗੇ, ਅੱਗੇ ਵੀ ਕਾਫੀ ਵਾਰ ਇੱਥੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ। ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇਹ ਘਿਨਾਉਣੀ ਹਰਕਤ ਆ ਤੇ ਸਾਰੇ ਆਪੋ ਆਪਣੀ ਕਮਾਈ ਕਰਨ ਡਏ ਆ, ਤੇ ਪਰ ਇਹ ਬਹੁਤ ਜ਼ਿਆਦਾ ਕੰਮ ਜਿਹੜਾ ਗਲਤ ਹੋ ਰਿਹਾ ਇੱਥੇ।
ਨਕਦੀ ਵੀ ਲੈ ਗਏ ਨੇ?
ਤੇ ਨਗਦੀ ਵੀ ਇਹਨਾਂ ਦੀ ਕਾਫੀ ਜ਼ਿਆਦੀ, ਕੋਈ ਅੰਦਰ ਕੈਸ਼ ਪਿਆ ਸੀ, ਉਹ ਵੀ ਲੈ ਗਏ ਆ। ਤੇ
ਅਕਸਰ ਸੀਸੀਟੀਵੀ ਲਵਾਏ ਹੁੰਦੇ ਆ, ਪਰ ਸੀਸੀਟੀਵੀ ਤੋੜ ਕੇ ਲੈ ਗਏ ਨੇ।
ਹਾਂਜੀ, ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਉਹਨਾਂ ਪਹਿਲਾਂ ਆਣ ਕੇ ਉਹ ਤੋੜਿਆ, ਨਾਲ ਲਾਈਟਾਂ ਬੰਦ ਕੀਤੀਆਂ। ਉਸ ਤੋਂ ਬਾਅਦ ਇਹ ਫਿਰ ਜੈਕ ਲਾ ਕੇ ਇਹਨਾਂ ਦਾ ਸ਼ਟਰ ਜਿਹੜਾ ਵਾ ਉਹ ਚੁੱਕਿਆ ਵਾ ਤੇ ਸਾਰਾ ਅੰਦਰ ਵੜ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਦਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ, ਇੱਕ ਇਹਨਾਂ ਦੀ ਭਰਪਾਈ ਕਿਸੇ ਤਰੀਕੇ ਨਾਲ ਵੀ ਹੋ ਸਕੇ, ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ।